ਸਤਿ ਸ੍ਰੀ ਅਕਾਲ ਜੀ, Chardikla Time TV ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਰਪ੍ਰੀਤ ਸਿੰਘ ਗਿੱਲ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਹਾਇਤਾ ਲਈ ਮਿਸ਼ਨ Chardikla ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਤਹਿਤ ਮੁੱਖ ਮੰਤਰੀ ਰੰਗਲਾ ਪੰਜਾਬ ਫੰਡ ਦੇ ਵਿੱਚ ਸਹਿਯੋਗ ਦੇਣ ਲਈ ਤੁਸੀਂ ਰੰਗਲਾ ਡਾਟ ਪੰਜਾਬ ਡਾਟ ਗੋਵ ਡਾਟ ਇਨ ਤੇ ਜਾ ਕੇ ਆਪਣਾ ਯੋਗਦਾਨ ਪਾ ਸਕਦੇ ਹੋ। ਇਸ ਦੇ ਨਾਲ ਹੀ ਪਟਿਆਲਾ ਸ਼ਹਿਰੀ ਹਲਕੇ ਦੇ ਵਿੱਚ ਚਾਲੀ ਕਰੋੜ ਰੁਪਏ ਦੀ ਲਾਗਤ ਨਾਲ ਸੜਕਾਂ ਦੀ ਮੁੜ ਉਸਾਰੀ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਇਸ ਗੱਲ ਦਾ ਪ੍ਰਗਟਾਵਾ ਪਟਿਆਲਾ ਦੇ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਪਟਿਆਲਾ ਦੇ ਵਿੱਚ ਪ੍ਰੈਸ ਕਾਨਫਰੰਸ ਕਰਦਿਆਂ ਕੀਤਾ। ਉਹਨਾਂ ਕਿਹਾ ਕਿ ਇਸ ਚਾਲੀ ਕਰੋੜ ਰੁਪਏ ਵਿੱਚ ਦਸ ਕਰੋੜ ਰੁਪਏ ਨਗਰ ਨਿਗਮ, ਦਸ ਕਰੋੜ ਰੁਪਏ ਪੀਡਬਲਯੂਡੀ ਅਤੇ ਵੀਹ ਕਰੋੜ ਰੁਪਏ ਨੈਸ਼ਨਲ ਹਾਈਵੇ ਦੇ ਕੰਮਾਂ ਲਈ ਖਰਚੇ ਜਾਣਗੇ। ਇਹਨਾਂ ਕੰਮਾਂ ਦੇ ਵਿੱਚ ਸੜਕਾਂ ਦੀ ਮੁਰੰਮਤ, ਨਵੀਆਂ ਲਾਈਨਾਂ ਪਾਉਣ ਅਤੇ ਹੋਰ ਬੁਨਿਆਦੀ ਢਾਂਚਾਗਤ ਸੁਧਾਰ ਸ਼ਾਮਲ ਨੇ। ਉਹਨਾਂ ਮੌਨਸੂਨ ਰੁੱਤ ਕਾਰਨ ਹੋਈ ਦੇਰੀ ਤੇ ਖੇਦ ਜਤਾਉਂਦਿਆਂ ਭਰੋਸਾ ਦਿਵਾਇਆ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਹੋਰ ਦੇਰੀ ਨਹੀਂ ਹੋਣ ਦਿੱਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਇਹ ਸਾਰੇ ਕੰਮ ਪੂਰੇ ਤਰੀਕੇ ਨਾਲ ਪੇਪਰ ਵਰਕ ਦੀ ਪ੍ਰਕਿਰਿਆ ਪੂਰੀ ਹੋਣ ਤੋਂ ਬਾਅਦ ਸ਼ੁਰੂ ਕੀਤੇ ਗਏ ਨੇ ਤੇ ਹੁਣ ਇਹ ਕੰਮ ਬਿਨਾਂ ਕਿਸੇ ਰੁਕਾਵਟ ਦੇ ਤਕਰੀਬਨ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਮੁਕੰਮਲ ਕੀਤੇ ਜਾਣਗੇ।
ਦਸ ਕਰੋੜ ਰੁਪਇਆ ਅਸੀਂ ਪੀਡਬਲਯੂਡੀ ਪ੍ਰੋਵਿੰਸ਼ੀਅਲ ਜਿਹੜਾ ਹੈਗਾ ਡਿਪਾਰਟ ਇਹਨਾਂ ਦੀ ਡਿਵੀਜ਼ਨ ਉਹ ਦੇ ਰਹੀ, ਉਹਨੇ ਕੰਮ ਕਰਨਾ ਹੈ। ਵੀਹ ਕਰੋੜ ਦਾ ਕੰਮ ਜਿਹੜਾ ਹੈ ਉਹ ਨੈਸ਼ਨਲ ਹਾਈਵੇਜ਼ ਵਾਲਿਆਂ ਨੇ ਡਿਵੀਜ਼ਨ ਨੇ ਕਰਨਾ ਹੈ ਤੇ ਦਸ ਕਰੋੜ ਦਾ ਜਿਹੜਾ ਹੈ ਦਸ ਕਰੋੜ ਦਾ ਕੰਮ ਜਿਹੜਾ ਹੈ ਉਹ ਮਿਊਨਿਸਪਲ ਕਾਰਪੋਰੇਸ਼ਨ। ਇਹ ਸਿਰਫ ਕੰਮ ਜਿਹੜੇ ਹੈਗੇ ਨੇ ਤੀਹ ਕਰੋੜ ਦੇ ਸਿਰਫ ਮੇਰੀ ਕਨਸਟੀਚੁਐਂਸੀ ਪਟਿਆਲਾ ਵਨ ਦੇ ਨੇ ਜੀ। ਸੋ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਚੁੱਕੇ ਨੇ, ਪੀਡਬਲਯੂਡੀ ਵਾਲੇ ਵੀ ਕਰ ਰਹੇ ਨੇ ਤੇ ਮਿਊਨਿਸਪਲ ਕਾਰਪੋਰੇਸ਼ਨ ਨੇ ਵੀ ਅਬਲੋਵਾਲ ਦੇ ਵਿੱਚ ਢਾਈ ਕਰੋੜ ਦੀਆਂ ਅੱਜ ਜਿਹੜਾ ਹੈ ਢਾਈ ਕਰੋੜ ਦੀਆਂ ਸੜਕਾਂ ਦਾ ਕੰਮ ਜਿਹੜਾ ਹੈ ਕੰਪਲੀਟ ਹੋ ਜਾਏਗਾ।
ਕਦੋਂ ਤੱਕ ਮਿਲ ਸਾਹਿਬ ਜਿਹੜੀਆਂ ਕੰਪਲੀਟ ਹੋਣਗੀਆਂ? ਇਹ ਸਾਰੀਆਂ ਚਾਲੀ ਕਰੋੜ ਰੁਪਏ ਸਾਰੇ ਸੜਕਾਂ ਤੇ ਲੱਗਣੇ?
ਸਰ ਦੇਖੋ, ਸਾਰੇ ਸੜਕਾਂ ਤੇ ਲੱਗਣੇ ਨੇ ਜੀ। ਸਰ, ਇਹਦੇ ਵਿੱਚ ਇਸ ਤਰ੍ਹਾਂ ਹੈ ਕਿ ਸਾਨੂੰ ਹੌਟ ਮਿਕਸ ਪਲਾਂਟਸ ਚੱਲਦੇ ਨੇ ਫਰੋਮ ਸੈਪਟੈਂਬਰ ਟਿਲ ਦਸੰਬਰ। ਸਰਦੀਆਂ ਦੇ ਵਿੱਚ ਦਸੰਬਰ ਤੋਂ ਲੈ ਕੇ ਫੈਬਰੂਅਰੀ ਐਂਡ ਤੱਕ ਫਿਰ ਬੰਦ ਹੋ ਜਾਂਦੇ ਨੇ, ਫਿਰ ਮਾਰਚ, ਅਪ੍ਰੈਲ, ਮਈ ਤੱਕ ਚੱਲਦੇ ਨੇ। ਜੂਨ ਔਨਵਰਡਸ ਟਿਲ ਸੈਪਟੈਂਬਰ ਅਗੇਨ ਬੰਦ ਹੋ ਜਾਂਦੇ ਨੇ ਕਿਉਂਕਿ ਬਰਸਾਤਾਂ ਸ਼ੁਰੂ ਹੋ ਜਾਂਦੀਆਂ। ਸੋ ਅਸੀਂ ਜੇ ਖਿੱਚ ਵੀ ਦਿੰਦੇ ਹਾਂ ਤਾਂ ਸਾਨੂੰ ਪੂਰੇ ਸਾਲ ਦੇ ਵਿੱਚ ਛੇ ਤੋਂ ਲੈ ਕੇ ਸੱਤ ਮਹੀਨੇ ਮਿਲਦੇ ਨੇ ਜਿਹਦੇ ਵਿੱਚ ਅਸੀਂ ਲੁੱਕ ਦਾ ਕੰਮ ਕਰਾ ਸਕਦੇ ਹਾਂ। ਸੋ ਫਰਦਰ ਡਿਲੇ ਕੋਈ ਨਾ ਹੋਏ, ਇਸ ਤੋਂ ਵੱਧ ਹੁਣ ਲੋਕਾਂ ਨੂੰ ਹੋਰ ਪਰੇਸ਼ਾਨੀ ਨਾ ਹੋਏ, ਅਸੀਂ ਆਪਣਾ ਪੇਪਰ ਵਰਕ ਸਾਰਾ ਕੰਪਲੀਟ ਕਰ ਲਿਆ ਸੀ ਮੌਨਸੂਨ ਸੈਸ਼ਨ ਸੀਜ਼ਨ ਦੇ ਦੌਰਾਨ ਤੇ ਹੁਣ ਜਿਹੜਾ ਹੈ ਅਸੀਂ ਇਹ ਕੰਮ ਜਿਹੜਾ ਹੈ ਅਮਲੀ ਜਾਮਾ ਪਹਿਨਾ ਰਹੇ ਹਾਂ। ਤੁਹਾਡੇ ਸਾਹਮਣੇ ਸੜਕਾਂ ਬਣ ਰਹੀਆਂ ਨੇ। ਪਹਿਲਾਂ ਜਿਹੜੀਆਂ ਐਲ ਐਂਡ ਟੀ ਨੇ ਸੜਕਾਂ ਪਾਣੀਆਂ ਸੀ ਉਹ ਸੀਗਾ ਲੋ ਸਪੈਸੀਫਿਕੇਸ਼ਨ ਸੀਗੀਆਂ ਉਹਨਾਂ ਦੀਆਂ। ਅਸੀਂ ਚਾਹੁੰਦੇ ਸੀ ਬੜਾ ਰੋਬਸਟ ਨੈਟਵਰਕ ਰਵੇ ਸ਼ਹਿਰ ਦੇ ਵਿੱਚ ਵੀ ਪੁਖਤਾ ਔਰ ਡਿਊਰੇਬਲ ਜਿਹੜੀ ਹੈ ਉਹ ਸੜਕਾਂ ਬਣਨ। ਇਸ ਕਰਕੇ ਅਸੀਂ ਉਹਨਾਂ ਤੋਂ ਕੰਮ ਵਾਪਸ ਲੈ ਲਿਆ। ਉਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਵੀਹ ਕਰੋੜ ਰੁਪਇਆ ਦੇ ਦਿੱਤਾ।
ਉਸ ਵੀਹ ਕਰੋੜ ਦੇ ਨਾਲ ਅਸੀਂ ਹਾਇਰ ਸਪੈਸੀਫਿਕੇਸ਼ਨ ਦੇ ਨਾਲ ਅਸੀਂ ਰੋਡਸ ਬਣਾਉਣ ਜਾ ਰਹੇ ਹਾਂ। ਡਿਟੇਲ ਜਿਵੇਂ ਫਾਊਂਟੇਨ ਚੌਂਕ ਤੋਂ ਲੀਲਾ ਭਵਨ, ਬੋਥ ਸਾਈਡਸ, ਇਹ ਜਿਹੜਾ ਹੈ ਪੱਚੀ ਨੌ ਨੂੰ ਜਿਹੜਾ ਹੈ ਕੰਮ ਸ਼ੁਰੂ ਹੋ ਜਾਣਾ ਜੀ। ਇਹ P W D ਦੇ ਕੰਮ ਮੈਂ ਤੁਹਾਨੂੰ ਕੁਝ ਗਿਣਾ ਦੇਣਾ ਜੀ। H D F C Bank to Gopal Sweets, ਇਹ ਵੀ ਪੱਚੀ ਨੌ ਨੂੰ ਜਿਹੜਾ ਹੈ ਅਸੀਂ ਕੰਮ ਸ਼ੁਰੂ ਕਰ ਦਿਆਂਗੇ। ਚਿਲਡਰਨ ਮੈਮੋਰੀਅਲ ਚੌਂਕ ਤੋਂ ਇੱਕੀ ਨੰਬਰ ਫਾਟਕ, ਇਹਦੇ ਤੀਹ ਨੌ ਨੂੰ ਜਿਹੜਾ ਹੈ ਇਹਦਾ ਕੰਮ ਜਿਹੜਾ ਹੈ ਅਸੀਂ ਕਮੈਂਸ ਕਰ ਦਿਆਂਗੇ। ਫਰਦਰ ਔਨ ਲਹਿਲ ਚੌਂਕ ਤੋਂ ਖੰਦਾ ਚੌਂਕ, ਇਹ ਵੀ ਜਿਹੜਾ ਹੈਗਾ ਤੀਹ ਨੌ ਨੂੰ ਅਸੀਂ ਜਿਹੜਾ ਹੈ ਇਹਨੂੰ ਕੰਮ ਸ਼ੁਰੂ ਕਰ ਦਿਆਂਗੇ ਜੀ। ਉੱਨੀ ਨੰਬਰ ਫਲਾਈਓਵਰ ਤੋਂ ਬੱਸ ਸਟਾਪ ਦੁੱਖ ਨਿਵਾਰਨ ਸਾਹਿਬ, ਇਹ ਦਸ ਦਸ, ਕਿਉਂਕਿ ਇਹਦੇ tender to be open on six ten, ਛੇ ਅਕਤੂਬਰ ਨੂੰ ਇਹਦੇ ਟੈਂਡਰ ਖੁੱਲਣਗੇ ਤੇ ਅਸੀਂ ਦਸ ਤੱਕ ਜਿਹੜਾ ਹੈ ਇਹਨੂੰ ਅੱਗੇ ਕੰਮ ਸ਼ੁਰੂ ਕਰਵਾਵਾਂਗੇ ਜੀ। ਪਾਸੀ ਰੋਡ ਦਾ ਹੈਗਾ, ਉਹਦੀ ਅਜੇ ਐਨਓਸੀ ਪੈਂਡਿੰਗ ਹੈ because ਨਵੀਂ ਖੁਦਾਈ ਹੋਈ ਹੈ, it will take some time. Shaurya Hotel Jail Road, ਇਹ ਜਿਹੜਾ ਹੈਗਾ work to be started soon, ਇਹ ਜਿਹੜਾ ਸ਼ੁਰੂ ਹੋ ਜਾਏਗਾ ਜੀ।
ਸ਼ੁਰੂ ਹੋ ਗਿਆ ਸਰ, ਕੱਲ੍ਹ ਸ਼ੁਰੂ
ਸ਼ੁਰੂ ਹੋ ਗਿਆ, ਇਹ ਸ਼ੁਰੂ ਹੋ ਗਿਆ ਕੱਲ੍ਹ। ਸੋ ਇਹ ਵੀ ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ ਜੀ। Bus stop to Dukhniwaran Sahib to D Mart, ਇਹ ਡਾਕਟਰ ਸਾਹਿਬ ਦੀ ਕਨਸਟੀਚੁਐਂਸੀ ਆ ਜਾਂਦੀ ਹੈ, ਉਹਨਾਂ ਦਾ ਹੈਗਾ ਜੀ। ਇਹ ਵੀ ਜਿਹੜਾ ਹੈਗਾ work of excavation is in progress, tender to be floated within seven days of completion of excavation. ਇਹ ਥੋੜਾ ਡਿਲੇਡ ਹੋਏਗਾ ਕਿਉਂਕਿ ਹੁਣ ਕੰਮ ਸ਼ੁਰੂ ਹੋਇਆ ਜੀ ਐਕਸਕੇਵੇਸ਼ਨ ਦਾ। ਠੀਕਰੀ ਵਾਲਾ ਚੌਂਕ ਤੋਂ ਫੁਹਾਰਾ ਚੌਂਕ, ਇਹ ਜਿਹੜਾ ਹੈ ਦਸ ਦਸ ਨੂੰ ਅਸੀਂ ਜਿਹੜਾ ਹੈ ਸ਼ੁਰੂ ਕਰਾਂਗੇ ਜੀ। ਫਾਊਂਟਨ ਚੌਂਕ ਤੋਂ ਸ਼ੇਰਾਂ ਵਾਲਾ ਗੇਟ, ਇਹ ਵੀ ਦਸ ਦਸ ਪੱਚੀ ਤੋਂ ਜਿਹੜਾ ਹੈ ਕੰਮ ਸ਼ੁਰੂ ਹੋਏਗਾ।
ਤਿੰਨੋਂ ਲਾਈਨਸ ਇਕੱਠੀਆਂ ਸਰ?
ਹਾਂਜੀ।
ਇਹ ਤਿੰਨੋਂ ਲਾਈਨਸ ਇਕੱਠੀਆਂ, ਇਹ ਵਾਲੀ ਇਹ ਵੀ ਇਕੱਠੀ ਹੈ, ਦਸ ਦਸ ਨੂੰ ਤਿੰਨੋਂ ਕੰਮ ਸ਼ੁਰੂ।
ਜੀ। So crossing at Corner Hotel, Corner Hotel ਪੁਰਾਣਾ ਬੱਸ ਸਟੈਂਡ ਜਿਹੜਾ ਸੀਗਾ ਉਹ ਬਹੁਤ ਖਰਾਬ ਹੋਇਆ ਹੋਇਆ ਸੀ, ਉਹ ਵੀ ਰੋਡ ਜਿਹੜੀ ਹੈ ਇੱਕੋ ਸਟ੍ਰੈਚ ਦੇ ਵਿੱਚ ਇਹ ਜਿਹੜੀ ਹੈ ਫਾਊਂਟਨ ਚੌਂਕ ਤੱਕ ਫਰੋਮ ਓਲਡ ਬੱਸ ਸਟੈਂਡ, ਇਹ ਵੀ ਰੋਡ ਜਿਹੜੀ ਹੈ ਬਣਾ ਦਿੱਤੀ ਜਾਏਗੀ ਜੀ। ਫਾਊਂਟਨ ਚੌਂਕ ਤੋਂ ਐਨਆਈਐਸ ਲੋਅਰ ਮਾਲ ਜਿਹੜੀ ਹੈ, ਉਹ ਤੁਸੀਂ ਦੇਖਿਆ ਵੀ ਹੁਣ ਕੰਮ ਚੱਲ ਰਿਹਾ ਉੱਥੇ ਪਾਈਪਲਾਈਨ ਵਿਛਾਉਣ ਦਾ। ਸੋ ਇਹ ਜਿਹੜਾ ਹੈਗਾ ਇਹ ਕੰਮ ਸਭ ਤੋਂ ਬਾਅਦ ਦੇ ਵਿੱਚ ਹੋਏਗਾ because earlier ਜਿਹੜੀਆਂ ਸੜਕਾਂ ਪਹਿਲਾਂ ਪੱਟੀਆਂ ਹੋਈਆਂ ਨੇ ਉਹਨਾਂ ਨੂੰ ਪਹਿਲਾਂ ਰਿਪੇਅਰ ਕਰ ਰਹੇ ਹਾਂ ਤਾਂ ਕਿ ਲੋਕ ਜਿਹੜੇ ਨੇ ਜ਼ਿਆਦਾ ਸਫਰ ਨਾ ਕਰਨ ਜੀ।
ਸੋ ਅੱਜ ਲਈ ਸਿਰਫ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।